ਨਾਨਕਾ, ਮਨ ਵਸ ਆਵੈ ਨਾਨਕਾ।
ਮਨ ਵਸ ਆਵੈ ਨਾਨਕਾ।
ਮਨ ਵਸ ਆਵੈ ਨਾਨਕਾ।
ਤੁਸੀਂ ਬਾਹਰ ਬੜਾ ਸੋਹਣਾ ਪੜ੍ਹਦੇ ਸੀ, ਚੰਗਾ ਲੱਗਦਾ ਸੀ, ਪਰ ਹੁਣ ਉੱਚੀ ਪੜ੍ਹੋ ਬਾਣੀ। ਤੁਕਾਂ ਗਾਈਏ ਕਿ ਗੁਰੂ ਕਿਰਪਾ ਕਰ ਦੇਵੇ ਸਾਡੇ ਤੇ। ਸੰਗਤ ਵਿੱਚ ਬਹੁਤ ਸਾਰੇ ਸਰੀਰ ਇਦਾਂ ਦੇ ਹੁੰਦੇ ਆ ਜਿਨ੍ਹਾਂ ਤੇ ਬਖਸ਼ਿਸ਼ ਹੁੰਦੀ ਆ। ਜਦੋਂ ਬਖਸ਼ਿਸ਼ ਵਾਲਿਆਂ ਨਾਲ ਜੁੜੀਏ, ਸਤਿਗੁਰੂ ਸਾਡੇ ਤੇ ਵੀ ਤਰਸ ਕਰ ਲੈਂਦੇ ਆ। ਪੜ੍ਹੋ ਫਿਰ। ਮਨ ਵਸ ਆਵੈ ਨਾਨਕਾ, ਮਨ ਵਸ ਆਵੈ ਨਾਨਕਾ।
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 ਮਨ ਵਸ ਆਵੈ
ਨਾਨਕਾ, ਮਨ ਵਸ ਆਵੈ ਨਾਨਕਾ।
ਜੇ ਪੂਰਨ ਕਿਰਪਾ ਹੋਏ, ਜੇ ਪੂਰਨ ਕਿਰਪਾ ਹੋਏ।
ਜੇ ਪੂਰਨ ਕਿਰਪਾ ਹੋਏ, ਜੇ ਪੂਰਨ ਕਿਰਪਾ ਹੋਏ।
ਜੇ ਪੂਰਨ ਕਿਰਪਾ ਹੋਏ, ਜੇ ਪੂਰਨ ਕਿਰਪਾ ਹੋਏ। ਸਤਿਗੁਰੂ ਤਾਂ ਕਹਿੰਦੇ ਆ, ਮਨ ਵਸ ਆਵੈ ਨਾਨਕਾ। ਨਾਨਕ ਜੀ, ਆ ਤਰਸ ਕਰ ਲਿਓ ਮੇਰੇ ਤੇ, ਗੱਲਾਂ ਕਰਕੇ ਮੈਂ ਬਹੁਤ ਚੰਗਾ। ਬਾਬਾ ਜੀ ਤਾਂ ਹੀ ਕਹਿੰਦੇ ਨੇ, ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨਹੁ ਕੁਸੁੱਧਾਂ ਕਾਲੀਆਂ ਬਾਹਰ ਚਿਟਵੀਆਂ।
ਚੰਗੀਆਂ,
ਮਾਲਕ ਜੀ, ਬਾਹਰੀ ਜਿਸਮ, ਬਾਹਰੀ ਸੋਹਣੀ ਕਾਇਆ ਬੜੀ ਮੇਰੀ ਚੰਗੀ ਆ, ਗੱਲ ਤੇ ਮਨ ਦੀ ਆ। ਬਸ ਮਨ ਟਿਕ ਗਿਆ, ਸਤਿਗੁਰੂ ਕਹਿੰਦੇ ਬਸ। ਤੇ ਮਨ ਨੂੰ ਟਿਕਾਉਣ ਦਾ ਉੱਦਮ ਆਪਾਂ ਕਰ ਰਹੇ ਹਾਂ। ਮਾਲਕ ਜੀ, ਮੇਰਾ ਮਨ ਮੰਨ ਜਾਏ। ਤੇ ਬਾਣੀ ਕੀ ਕਹਿੰਦੀ ਹੈ? ਮਨ ਮਾਨਿਆ ਤਉ ਹਰ ਜਾਣਿਆ। ਜਿੱਦੇ ਮਨ ਹੀ ਮੰਨ ਗਿਆ ਤੇ ਉਹਦੇ ਸਾਰੀ ਖੇਡ। ਤੇ ਆਪਾਂ ਰੋਜ਼ ਬਾਣੀ ਚ ਪੜ੍ਹਦੇ ਆ, ਗਿਆਨੀ ਜੀ ਪੜ੍ਹਦੇ ਆ, ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ। ਹੁਣ ਕਾਰਜ ਸਾਂਝਾ ਸ਼ਬਦ ਹੈ, ਹਰ ਕਾਰਜ ਹੀ। ਤੇ ਅਸਲੀ ਕਾਰਜ ਸਾਡਾ ਰੋਜ਼ ਆਪਾਂ ਪੜ੍ਹਦੇ, ਜਾ ਕੋ ਆਏ ਹਰ ਗੁਰ ਤੇ ਮਨੈ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨਾ ਹੋਇਬੋ ਫੇਰਾ। ਤੇ ਅੱਗੇ ਪਾਤਸ਼ਾਹ ਕੀ ਕਹਿੰਦੇ ਫਿਰ? ਅੰਤਰ ਜਾਮੀ ਪੁਰਖ ਵਿਧਾਤੇ ਸ਼ਰਧਾ। ਫਿਰ ਮਨ ਦੀ ਬਾਤ ਆ ਗਈ। ਸਤਿਗੁਰੂ ਕਹਿੰਦੇ ਮਨ ਦੇ ਫੁਰਨੇ ਹਰ ਬੰਦਾ ਨਹੀਂ ਭਰ ਸਕਦਾ, ਮਨ ਨੂੰ ਟਿਕਾ ਸਕਦੀ ਹੈ ਤੇ ਸਤਿਗੁਰੂ ਦੀ ਬਾਣੀ।